ਸਾਡੇ ਤਾਂ ਰਿਸ਼ਤੇਦਾਰ ਵੀ ਇਹੋ ਜਿਹੇ ਆਉਂਦੇ ਹੈਗੇ। ਮੈਂ ਕੀ ਕਰਾਉਣਾ ਸੀ ਆਹ ਬੇਵਾ ਸ਼ਾਂਤੀ ਗੁਆਂਢਣ ਦੇ ਭਰਾ ਤੋਂ, ਮੈਂ ਕੀ ਕਰਾਉਣਾ ਸੀ? ਲੈ ਦੱਸ। ਮੈਂ ਆਖਿਆ ਜਵਾਕ ਕਹਿੰਦੇ ਮਾਮਾ ਆਇਆ, ਮਾਮਾ ਆਇਆ, ਮਾਮੇ ਦੀ ਖਿੱਚ ਲਓ ਪੂਛ, ਮਾਮਾ ਆਇਆ ਕਿਸੇ ਜੋਗਾ ਦਾ ਭੁੱਖੜ ਨਪੁੱਤੇ ਦੇ ਨਾ ਹੋਣ ਤਾਂ। ਸਾਡੇ ਤਾਂ ਇਹੋ ਜਿਹੇ ਆਉਂਦੇ ਭੁੱਖੇ ਰਿਸ਼ਤੇਦਾਰ। ਅੱਜ ਕੱਲ੍ਹ ਬਸ ਘਰੇ ਨਾ ਵਾੜੇ ਕਿਸੇ ਨੂੰ। ਮੈਂ ਤਾਂ ਇੱਕ ਲੱਡੂ ਫੜਾਉਂਦੀ ਸੀ ਚਾਹ ਕਰਕੇ, ਸਾਰੇ ਖਾ ਗਿਆ ਮਰ ਜਾਣਾ ਚੱਕ ਕੇ। ਵੀ ਸਾਰੇ ਕਿਉਂ ਖਾ ਗਿਆ, ਲੈ ਦੱਸ। ਹਾਰ ਕੇ ਨਾਲੇ ਹੁਣ ਆਏਂ ਕਹਿਣਾ ਪਿਆ, ਕਹਿੰਦਾ ਭਾਈ ਮੈਂ ਤਾਂ ਸਾਰੇ ਲੱਡੂ ਖਾ ਗਿਆ। ਮੈਂ ਕਿਹਾ ਕੋਈ ਨਹੀਂ ਬਾਈ, ਕੋਈ ਨਹੀਂ, ਤੇਰੇ ਨਾਲੋਂ ਕੀ ਲੱਡੂ ਚੰਗੇ ਨਾ, ਮਰ ਜਾਣਿਆ, ਲੱਡੂਆਂ ਦੇ ਮੁੱਲ ਦਾ ਤੂੰ ਹੈਗਾ। ਹੱਦ ਹੋਈ ਖੜੀ ਹੈ ਜਮਾਂ। ਸਾਰੇ ਖਾ ਗਿਆ ਨੀ, ਨੀ ਇੰਨੇ ਲੱਡੂ ਖਾ ਗਿਆ, ਮੈਂ ਤਾਂ ਕਹਿੰਦੀ ਇਹਦੇ ਪਚਣ ਨਾ। ਨੀ ਜਿੰਨੇ ਸੀਗੇ ਸਾਰੇ ਖਾ ਗਿਆ ਚੱਕ। ਮੈਂ ਤਾਂ ਮਰ ਜਾਣੇ ਕੰਜੂਸਾਂ ਤੋਂ ਮਸਾਂ ਪਹਿਲੇ, ਮਸਾਂ ਸਾਡੇ ਲੱਡੂ ਕੋਈ ਵਿਆਹ ਵਾਲਾ ਦੇ ਕੇ ਗਿਆ ਸੀਗਾ। ਮੈਂ ਆਖਿਆ, ਮੈਂ ਤਾਂ ਸ਼ੌਂਕ ਨਾਲ ਚਾਹ ਬਣਾਈ ਸੀ, ਮੈਂ ਆਖਿਆ ਪੀਵਾਂਗੇ ਦੋ ਲੱਡੂ ਕੋਈ ਖਾਵਾਂਗੇ ਇੱਕ। ਮੈਨੂੰ ਕੀ ਪਤਾ ਸੀ ਆਹ ਸ਼ਰਾਬੀ ਨਪੁੱਤੀ ਗੁਆਂਢਣ ਦਾ ਭਰਾ ਆ ਜੂਗਾ ਕੰਜਰ, ਸਾਰੇ ਲੈ ਜੂਗਾ ਚੱਕ ਕੇ ਲੱਡੂ, ਸਾਰੇ ਖਾ ਗਿਆ। ਭੁੱਖੜ ਕਿਸੇ ਜਗ੍ਹਾ ਦਾ ਨਾ ਹੋਵੇ ਤਾਂ, ਕੰਮ ਦਾ ਨਾ ਕਾਜ ਦਾ, ਦੁਸ਼ਮਣ ਨਾਜ ਦਾ। ਨਪੁੱਤੇ ਦੇ ਨਵੇਂ ਤੋਂ ਨਵੇਂ ਚੱਲੇ ਆਉਂਦੇ ਹੈਗੇ। ਮਰ ਜਾ, ਮਰ ਜਾ, ਖਾ ਲਾ, ਖਾ ਲਾ ਸਾਰੇ ਲੱਡੂ, ਸਾਰੇ ਲੱਡੂ। ਮੈਂ ਤਾਂ ਕਹਿੰਦੀ ਤੇਰੇ ਢਿੱਡ 'ਚ ਹੀ ਬੋਲੀ ਜਾਣ। ਇਹ ਤਾਂ ਜਮੀ ਸ਼ਾਂਤੀ ਨਾਲ ਦਾ ਭੁੱਖਾ ਹੈ। ਉਹੋ ਜਿਹੀ ਬੇਵਾ ਸ਼ਾਂਤੀ ਹੈ ਇਹਦੀ ਭੈਣ। ਹੱਦ ਹੋਈ ਖੜੀ ਹੈ। ਨਪੁੱਤੇ ਦਿਆਂ ਨੇ, ਨਪੁੱਤੇ ਦੇ ਕਹਿੰਦੇ ਹੁੰਦੇ।
ਨੀ ਭੂਆ, ਕੀ ਕਰਦੀ ਸੀਗੀ?
ਨੀ ਮੈਂ ਤਾਂ ਕੁਛ ਨਹੀਂ ਕਰਦੀ, ਮੈਂ ਤਾਂ ਨਾ ਥੋੜ੍ਹਾ ਜਿਹਾ ਸੰਭਰਨ ਵਾਲਾ ਰਹਿੰਦਾ ਸੀਗਾ ਤੇ ਮੈਂ ਆਖਿਆ ਚੱਲ ਸੰਭਰ ਲਾਂ। ਨਪੁੱਤੇ ਦੇ ਇੱਥੇ ਤਾਂ ਤਪਾਉਣ ਵਾਲੇ ਹੀ ਆਉਂਦੇ ਨੇਗੇ।
ਕੀ ਹੋ ਗਿਆ ਤੁਹਾਡਾ, ਰੌਲਾ ਜਿਹਾ ਕੀ ਪਈ ਜਾਂਦਾ ਸੀਗਾ ਸਾਗ ਪਿੱਛੇ?
ਨੀ ਸਾਗ ਪਿੱਛੇ ਕੀ ਰੌਲਾ ਪਈ ਜਾਂਦਾ ਸੀ? ਸਾਗ ਦਾ ਕਿਹੜਾ ਅੱਜ ਦਾ ਰੌਲਾ ਪੈਂਦਾ? ਸਾਗ ਦਾ ਤਾਂ ਜਿੱਦੇ ਦੀ ਮੈਂ ਆਈ ਆ, ਸਾਗ ਦਾ ਤਾਂ ਸਾਡੇ ਓਦੇ ਦਾ ਮਸਲਾ ਹੈਗਾ। ਆਹ ਪਹਿਲਾਂ ਤਾਂ ਤੇਰੇ ਫੱਫੜ ਦੀ ਕੰਜੂਸ ਮਾਂ, ਮੈਂ ਆਖਿਆ ਮੇਰੀ ਗੱਲ ਸੁਣ, ਮੈਂ ਆਈ ਆਈ ਭੈਣੇ, ਇਹ ਤਾਂ ਉੱਠਦੇ ਵੀ ਸਾਗ, ਪੈਂਦੇ ਵੀ ਸਾਗ, ਤੁਰਦੇ ਵੀ ਸਾਗ, ਪੋਪਲਿਆਂ ਤੇ ਵੀ ਸਾਗ। ਮੈਂ ਆਖਿਆ ਹੱਦ ਹੋਈ ਪਈ ਹੈ, ਮੈਂ ਕਿਹਾ ਤੁਸੀਂ ਦਾਲ ਨਹੀਂ ਧਰੀ ਕਦੇ? ਹਾਨੀ ਸਾਰ ਨੂੰ ਮੈਂ ਆਖਿਆ ਵੀ ਇਹ ਕਾਹਦੀ ਸੰਗ ਹੈਗੀ? ਮੈਂ ਆਪਦੀ ਸੱਸ ਨੂੰ ਕਹਿ ਤਾ ਫਿਰ ਜਾ ਕੇ, ਮੈਂ ਆਖਿਆ ਬੇਬੇ ਗੱਲ ਸੁਣ ਲੈ ਮੇਰੀ, ਤੂੰ ਐਂ ਕਰਿਆ ਕਰ, ਜਦੋਂ ਤੂੰ ਸਾਗ ਲਿਆਉਣੀ ਐ, ਬਣਾਉਣੀ ਐ, ਸਾਗ ਦੇ ਵਿੱਚ ਨੂਣ ਮਿਰਚ ਪਾਉਣੀ ਐ, ਤੜਕਾ ਲਾਉਣੀ ਐ। ਮੈਂ ਆਖਿਆ ਬੇਬੇ ਤੂੰ ਐਂ ਕਰਿਆ ਕਰ, ਤੂੰ ਨਾ ਤੜਕਾ ਲਾਇਆ ਨਾ ਕਰ, ਸਾਗ ਨਾ ਬਣਾਇਆ ਕਰ। ਕਹਿੰਦੀ ਹੋਰ ਕੀ ਕਰਿਆ ਕਰਾਂ? ਮੈਂ ਕਿਹਾ ਬੇਬੇ ਤੂੰ ਗਲ 'ਚ ਰੱਸਾ ਪਾ ਕੇ ਮੈਨੂੰ ਖੇਤ 'ਚ ਬੰਨ੍ਹਿਆ ਕਰ, ਮੈਂ ਜਿੰਨਾ ਕੁ ਮੈਨੂੰ ਲੋੜ ਹੋਊ ਓਨਾ ਕੁ ਮੈਂ ਚਰ ਲਿਆ ਕਰੂੰ। ਕਹਿੰਦੀ ਹੈਂ? ਮੈਂ ਕਿਹਾ ਹੋਰ। ਲੈ ਬੇਬੇ ਤੁਸੀਂ ਤਾਂ ਹੱਦ ਕਰਤੀ। ਮੈਂ ਕਿਹਾ ਮੇਰੇ ਤਾਂ ਜਿਹੜੇ ਅੰਦਰ ਜਾਲੇ ਜੰਮੇ ਸੀਗੇ ਨਪੁੱਤੇ ਦੇ ਮੋਕ ਲਾ ਲਾ ਤੁਸੀਂ ਮੇਰੇ ਉਹ ਪੱਟ ਕੇ ਧਰਤੇ। ਚੱਲ ਨੀ ਪਰੇ, ਮੈਂ ਕਿਹਾ। ਹੱਦ ਹੋਈ ਖੜੀ ਹੈ ਜਮਾਂ।
ਭੂਆ, ਮੈਂ ਤਾਂ ਜਾਨੀ ਆ।
ਹੋਰ ਹੱਦ ਹੋਈ ਖੜੀ ਹੈ, ਪਤਾ ਨਹੀਂ ਕਹੇ ਜਿਹੇ ਕੰਜੂਸਾਂ ਦੇ ਵਿਆਹੀ ਆ ਕੰਜਰਾਂ ਨੇ। ਖੜੀ ਹੈਗੀ। ਨੀ ਕੀ ਕਰੇ, ਉਹਦਾ ਵੀ ਕੰਜਰ ਦਾ ਜੀ ਅੱਕ ਗਿਆ।
ਨਹੀਂ ਇਹਨਾਂ ਕੰਜਰਾਂ ਨੇ।
ਭੂਆ, ਮੇਰੀ ਤਾਂ ਸਾਗ ਵਾਲੀ ਗੱਲ ਅੱਧ ਵਿਚਾਲੀ ਰਹਿ ਗਈ ਸੀਗੀ, ਹੋਰ ਕੀ ਆ।
ਨਹੀਂ ਸਾਗ ਵਾਲੇ ਦੀ ਸੁਣ ਲਾ, ਮੇਰੀ ਸੁਣ ਲਾ ਗੱਲ, ਉਹ 'ਚ ਵੀ ਕੋਈ ਖੋਟ ਨਹੀਂ ਹੈਗਾ ਭੈਣੇ, ਸਾਗ ਸਾਡੇ ਧੁਰ ਤੋਂ ਲੈ ਕੇ ਵੱਧ ਬਣਦਾ ਵਾ। ਨਹੀਂ ਕੀ ਕਰਾਂ, ਮੈਂ ਤਾਂ ਨਾ ਗਾਣੇ ਸੁਣੀ ਜਾਂਦੀ ਸੀ ਸਿੱਧੂ ਮੂਸੇ ਵਾਲੇ ਦੇ ਬੈਠੀ, ਵਿੱਚ ਕੰਜਰ ਨੇ ਆ ਹੋਰ ਕੱਲਾ ਛੇੜਤਾ ਆ ਕੇ, ਹੋਰ ਕੀ ਕਰਗੇ ਫਿਰ। ਤੇ ਹੁਣ
ਤੇ ਨਾਲੇ ਤੁਹਾਡੇ ਮੂਲੀ ਵਾਲੇ ਪਰੌਂਠੇ ਦੀ ਵੀ ਗੱਲ ਚੱਲੀ ਜਾਂਦੀ ਸੀ।
ਨਹੀਂ ਉਹੀ ਤਾਂ ਗੱਲ ਹੈ, ਮੈਨੂੰ ਕਹਿੰਦਾ ਨਾ ਨੀ ਸਾਗ ਨਾ ਧਰ, ਮੈਨੂੰ ਤਾਂ ਮੋਕ ਲੱਗ ਗਈ ਬਾਹਲੀ।
ਹੈਂ?
ਹਾਂ ਗੱਲ ਤਾਂ ਸੁਣ, ਕਹਿੰਦਾ ਮੈਨੂੰ ਤਾਂ ਲੱਗ ਗਈ ਮੋਕ ਬਾਹਲੀ। ਤੇ ਭਾਈ ਅਸੀਂ ਕੀ ਕੀਤਾ, ਤੇ ਮੈਂ ਆਖਿਆ ਜੀ ਕੋਈ ਗੱਲ ਨਹੀਂ, ਚੱਲ ਆਪਾਂ ਸਾਗ ਬੰਦ ਕਰ ਦਿੰਦੇ, ਆਪਾਂ ਮੂਲੀਆਂ ਵਾਲੇ ਪਰੌਂਠੇ ਪਕਾ ਲੈਣੇ ਆਗੇ। ਮੈਂ ਤਾਂ ਭਾਈ ਹੋਰ ਕੀ ਕਿਆ ਕਰਨਾ ਸੀਗਾ, ਮੈਂ ਤਾਂ ਚੱਕ ਕੇ ਮੂਲੀਆਂ ਵਾਲੇ ਪਰੌਂਠੇ ਪਕਾ ਲਏ। ਉਹ ਮਰ ਜਾਣੇ ਨੂੰ ਪਤਾ ਨਹੀਂ ਕੀ ਨੁਕਸ ਹੋਇਆ, ਮੂਲੀਆਂ ਵਾਲੇ ਪਰੌਂਠਿਆਂ ਨੇ ਵੀਰ ਉਹਦਾ ਤਾਂ ਗੈਸ ਨਿਕਲਣ ਲਾਤਾ। ਜਦੋਂ ਗੈਸ ਨਿਕਲਣ ਲਾਤਾ ਸਾਡੇ ਤਾਂ ਅੰਦਰ ਉਹਨੇ ਮੁਸਕੀ ਮੁਸਕ ਭਰਾਤੀ ਮਰ ਜਾਣੇ ਨੇ ਮੂਲੀਆਂ ਵਾਲੇ ਪਰੌਂਠੇ ਖਾ ਖਾ ਕੇ।
ਹੈਂ?
ਓਹੋ ਸਾਰਾ ਕੁਛ ਪੱਦੋ ਪੱਦ ਕਰਤਾ ਕੰਜਰ ਨੇ ਕਿਸੇ ਥਾਂ ਦੇ।
ਹੈਂ?
ਤੇ ਉਹ ਤੋਂ ਬਾਅਦ ਦੀ ਸੁਣ ਲਾ ਭਾਈ, ਤੇ ਤੈਨੂੰ ਪਤਾ ਹੀ ਹੁਣ ਸਿੱਧੂ ਮੂਸੇ ਵਾਲੇ ਦੀ ਤਾਂ ਮੈਂ ਕਿੱਡੀ ਫੈਨ ਆ। ਮੈਂ ਤਾਂ ਨਾ ਜੇ ਧੁੱਪਾਂ ਪੈਣ ਲੱਗ ਜਾਣ, ਇੱਕ ਤਾਂ ਆਹ ਕੰਮਾਂ ਤੋਂ ਵਿਹਲ ਨਹੀਂ ਮਿਲਦੀ ਗੀ, ਕੀ ਕਰੀਏ ਕੰਮ ਘਰ ਦੇ ਬਾਹਲੇ ਆ।
ਭੂਆ ਤਾਂ ਤੜਕੇ ਦਾ ਹਜੇ ਆਹ ਮਾਰੇ ਹੀ ਨਹੀਂ ਸੀਗਾ ਕਿ।
ਨੀ ਨਾ ਵੀਰ, ਮੈਂ ਤਾਂ ਸੁੱਖ ਨਾਲ ਮੈਂ ਤਾਂ ਤਿੰਨ ਵਾਰੀ ਵਿਹੜਾ ਸੰਭਰਦੀ ਆ, ਮੈਂ ਤਾਂ ਕਦੇ ਪਸ਼ੂਆਂ ਥੱਲੇ ਗੋਹਾ ਨਹੀਂ ਰਹਿਣ ਦਿੱਤਾ। ਮੈਂ ਤਾਂ ਨਾ ਪਸ਼ੂਆਂ ਥੱਲੇ ਐਂ ਥਾਂ ਬਣਾ ਕੇ ਰੱਖਦੀ ਆ, ਭਾਵੇਂ ਰੋਟੀ ਧਰ ਕੇ ਖਾ ਲਾ, ਸਿੱਖ ਲਿਆ ਕਰ, ਕੰਨ 'ਚ ਪਾ ਲਿਆ ਕਰ। ਸਾਰਾ ਦਿਨ ਇੱਧਰ ਨੂੰ ਭੱਜ ਕੇ ਖੇਡਣ, ਕਦੇ ਇੱਧਰ ਨੂੰ ਭੱਜ ਕੇ ਖੇਡਣ। ਹਾਂ ਗੱਲ ਹੁੰਦੀ ਹੈ ਕੋਈ? ਜਿਵੇਂ ਜਿਵੇਂ ਮੈਂ ਕੰਮ ਕਰਦੀ, ਕੰਮ ਸਿੱਖ ਲਿਆ ਕਰਨ ਵਾਲੇ। ਇਹ ਤਾਂ ਨਾ ਹੁਣ ਮੈਂ ਸੰਭਰਦੀ ਆ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਆਪਾਂ ਸੰਭਰ ਦਿੰਦੇ ਹਾਂ।
ਭੂਆ ਸੰਭਰਿਆ ਤਾਂ ਤੂੰ ਸੋਹਣਾ ਹੀ ਹੈਗਾ।
ਹਾਂ ਸੰਭਰਦੀ ਤਾਂ ਮੈਂ ਸੋਹਣਾ, ਮੈਂ ਤਾਂ ਬਾਹਲੇ ਸਚਾਰੇ ਕੰਮ ਕਰਦੀ ਹਾਂ। ਤੂੰ ਐਂ ਲਾ ਲਾ ਵੀ ਕਿੰਨੇ ਕੰਮ ਕਰਦੀ ਹਾਂ ਮੈਂ। ਨਹੀਂ ਮੈਂ ਤਾਂ ਇਹੋ ਜਿਹੇ ਕੰਜਰਾਂ 'ਚ ਫਸੀ ਹਾਂ, ਹੱਲੇ ਦਿਮਾਗ ਵਾਲਿਆਂ 'ਚ। ਤੈਨੂੰ ਦੱਸੀ ਤਾਂ ਜਾਂਦੀ ਹੈਗੀ ਵੀ ਕਦੇ ਜੇ ਤਾਂ ਇਹਨਾਂ ਨੇ ਮੂਲੀਆਂ ਵਾਲੇ ਖਾ ਲਏ ਤਾਂ ਜੇ ਤਾਂ ਸਾਗ ਖਾ ਲਿਆ ਤਾਂ ਮਰ ਜਾਣੇ ਨੂੰ ਮੋਕ ਲੱਗ ਗਈ, ਜੇ ਮਰ ਜਾਣੇ ਨੂੰ ਮੂਲੀਆਂ ਵਾਲੇ ਖਵਾਤੇ ਤਾਂ ਪੱਦ ਲੱਗ ਗਏ। ਲੈ ਦੱਸ ਹੁਣ ਕਰੇ ਤਾਂ ਅਗਲਾ ਕੀ ਕਰੇ? ਲੈ ਨਪੁੱਤੇ ਦੇ ਨਾ ਹੋਣ ਤਾਂ ਇਹਨਾਂ ਨੇ ਮੈਨੂੰ ਬਹੁਤ ਤੰਗ ਕਰ ਰੱਖਿਆ ਵਾ।
ਹੈਂ?
ਤੇ ਹੋਰ ਸੁਣ ਲਾ ਫਿਰ, ਤੇ ਹੁਣ ਤੂੰ ਐਂ ਲਾ ਲਾ, ਮੈਂ ਤਾਂ ਨਾ ਜੇ ਧੁੱਪਾਂ ਜਿਹੀਆਂ ਪੈਣ ਲੱਗ ਜਾਣ ਨਾ, ਫੇਰ ਨਾ ਸਿੱਧੂ ਮੂਸੇ ਵਾਲੇ ਦੀ ਸਮਾਧ 'ਤੇ ਜਾ ਕੇ ਆਵਾਂ। ਸਿੱਧੂ ਮੂਸੇ ਵਾਲੇ ਦੀਆਂ ਗੱਲਾਂ ਤਾਂ ਮੈਨੂੰ ਵੀਰ ਬਲਾਂ ਚੰਗੀਆਂ ਲੱਗਦੀਆਂ ਨੇਗੀਆਂ। ਨਹੀਂ ਚੰਗੇ ਬੰਦਿਆਂ ਨੂੰ ਤਾਂ ਰੱਬ ਨਹੀਂ ਛੱਡਦਾ ਗਾ। ਬੜਾ ਭਲਾ ਮਾਨਸ ਮੁੰਡਾ ਸੀ, ਬੜੀਆਂ ਸੱਚੀਆਂ ਤੇ ਖਰੀਆਂ ਗੱਲਾਂ ਕਰਦਾ ਸੀਗਾ। ਤੇ ਮੈਂ ਤਾਂ ਹੁਣ ਆਏਂ ਐ, ਕੰਮ ਤਾਂ ਨਾ ਕਰ ਲਈਦਾ ਹੁੰਦਾ, ਮੈਂ ਕੰਮ ਤੋਂ ਅੱਕਦੀ ਥੱਕਦੀ ਨਹੀਂ, ਮੈਂ ਤਾਂ ਇਹਨਾਂ ਦੀਆਂ ਕੰਜਰਾਂ ਦੀਆਂ ਗੱਲਾਂ ਤੋਂ ਅੱਕਦੀ ਥੱਕਦੀ ਆਂਗੀ। ਨਹੀਂ ਮੈਨੂੰ ਤਾਂ ਸੱਚੀ ਤਪਾਉਣ ਵਾਲੇ ਆਉਂਦੇ ਆ।
ਨੀ ਭੂਆ ਤੂੰ ਹੁਣ ਪਾਥੀਆਂ ਪੱਥਣ ਗਈ ਨੂੰ ਕਿੰਨੇ ਦਿਨ ਹੋ ਗਏ?
ਨਹੀਂ, ਮੈਂ ਤਾਂ ਪੰਜ ਚਾਰ ਗਹਾਰੇ ਪਾਥੀਆਂ ਦੇ ਜੋੜ ਲਏ ਸੁੱਖ ਨਾਲ। ਮੈਂ ਬਥੇਰੀਆਂ, ਮੈਂ ਪਾਥੀਆਂ ਕਿਉਂ ਨਹੀਂ ਪੱਥਦੀ? ਪਾਥੀਆਂ ਪੱਥਦੀ ਨਹੀਂ ਮੈਂ ਤਾਂ ਇੰਨਾ ਕੁ ਨਾ ਗੋਹੇ ਦੀ ਬੂੰਦ ਨਹੀਂ, ਮੈਨੂੰ ਤਾਂ ਆਂਢਣਾ ਗੁਆਂਢਣਾ ਕਹਿ ਦਿੰਦੀਆਂ ਨੇਗੀਆਂ, ਲੈ ਕੁੜੇ ਬੂੰਦ ਗੋਹੇ ਦੀ ਨਹੀਂ ਸਿੱਟਦੀ। ਮੈਂ ਤਾਂ ਇੰਨਾ ਕੁ ਗੋਹਾ ਰੂੜੀ 'ਤੇ ਨਹੀਂ ਸਿੱਟਦੀ, ਮੈਂ ਤਾਂ ਸਾਰਾ ਨਾ ਪੱਥਦੀ ਹਾਂ। ਕਿਉਂ ਸਿਆਲ ਦੇ ਵਿੱਚ ਤਾਂ ਪਾਥੀਆਂ ਜੁੜਦੀਆਂ ਨੇਗੀਆਂ, ਆਪਾਂ ਨੂੰ ਪੱਥਣੀਆਂ ਚਾਹੀਦੀਆਂ ਹੁੰਦੀਆਂ ਨੇਗੀਆਂ। ਅਤੇ ਮੈਂ ਤਾਂ ਪੱਥਦੀ ਹਾਂ ਵੀਰ, ਮੈਂ ਤਾਂ ਬਥੇਰੀਆਂ ਪਾਥੀਆਂ ਪੱਥਦੀ ਆਂਗੀ। ਅਤੇ ਸੁੱਖ ਨਾਲ ਮੈਨੂੰ ਤਾਂ ਬਾਹਲਾ ਸ਼ੌਂਕ ਹੈ ਦੁੱਧ ਰਿੜਕਣ ਦਾ, ਦੁੱਧ ਤੱਤਾ ਧਰਨ ਦਾ, ਪਾਥੀਆਂ ਪੱਥਣ ਦਾ। ਇਹੀ ਸ਼ੌਂਕ ਹੁੰਦੇ ਆ ਬੁੜੀ ਦੇ, ਅਤੇ ਬੁੜੀ ਉਹੀ ਵਧੀਆ ਹੁੰਦੀ ਹੈਗੀ ਜਿਹੜੀ ਇਹੋ ਜਿਹੇ ਸ਼ੌਂਕ ਰੱਖਦੀ ਹੈਗੀ। ਨਹੀਂ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਲਾ ਕੇ ਨਹੁੰ ਪਾਲਸ ਜੀ ਵਢਾ ਕੇ ਐਡੇ ਐਡੇ ਨਹੁੰ, ਛੁਰਿਆਂ ਵਰਗੇ, ਭੂਤਨੀ ਵਰਗੇ ਤੁਹਾਡੇ ਨਹੁੰ ਹੁੰਦੇ ਹੈਗੇ, ਕਰੀ ਜਾਣਗੀਆਂ ਊਹੂ ਹਾ ਹਾ ਊਹੂ ਹੂ ਹੂ, ਥੰਦਾ ਲੱਗ ਗਿਆ ਨਹੁੰਆਂ 'ਤੇ, ਥੰਦਾ ਲੱਗ ਗਿਆ ਨਨਪੁੱਤੇ ਦੇ ਤੁਹਾਡੇ ਰੁੱਖੜ ਹੱਥ ਕਿੱਥੇ। ਦੇਸੀ ਘਿਓ ਦੀ ਤਾਂ ਵੀਰ ਮਾਲਸ਼ ਕਰੀ ਜਾਂਦੀ ਹੈਗੀ। ਜੇ ਆਪਾਂ ਦੇਸੀ ਘਿਓ ਦੀ ਮਾਲਸ਼ ਕਰਦੇ ਤਾਂ ਦੇਸੀ ਘਿਓ ਵਰਗੇ ਆਪਣੇ ਅੰਗ ਹੁੰਦੇ ਨੇਗੇ। ਹਾਂ, ਹੁਣ ਤੂੰ ਐਂ ਕਰ, ਤੂੰ ਜਾ ਕੇ ਆ, ਗੇੜਾ ਮਾਰ ਕੇ ਆਪਣੇ ਬਾਹਰ ਕੰਨੀ, ਤੇ ਮੈਂ ਇੰਨੇ ਸੰਭਰ ਦਿਆਂ।
ਨੀ ਭੂਆ, ਤੂੰ ਆਈ ਕਿਉਂ?
ਨਹੀਂ, ਮੇਰੀ ਗੱਲ ਸੁਣ ਲਾ, ਨਹੀਂ ਅੱਜ ਉਹ ਵੀ ਸੁਣ ਲਾ। ਅੱਜ ਨਾ ਮੈਂ ਪਾਈ ਸੀ ਲਾਟਰੀ, 1.5 ਕਰੋੜ ਦੀ ਪਾਈ ਸੀਗੀ। ਜੇ 1.5 ਕਰੋੜ ਦੀ ਲਾਟਰੀ ਪਾਈ ਸੀ, ਮੈਨੂੰ ਆਈ ਨਿਕਲ, ਮੈਨੂੰ ਆਈ ਨਿਕਲ। ਤੇ ਫਿਰ ਭਾਈ ਉਹਨਾਂ ਨੂੰ ਜਦੋਂ ਲੋਕ ਦੇਖ ਲਾ ਕਿੰਨੇ ਮਾੜੇ ਆ ਅੱਜ ਕੱਲ੍ਹ, ਕਿੰਨੇ ਠੱਗੇ ਬੱਗੀਆਂ ਦੇ ਕੰਮ ਆ ਗਏ। ਉਹੀ ਤਾਂ ਗੱਲ ਆ, ਫਿਰ ਤਾਂ ਹੀ ਤਾਂ ਸਿੱਧੂ ਮੂਸੇਵਾਲਾ ਗਾਲਾਂ ਦਿੰਦਾ ਸੀ। ਫਿਰ ਉੱਥੇ ਗੱਲ ਫੇਰ ਆ ਗਈ, ਜਦੋਂ ਮੈਨੂੰ ਲਾਟਰੀ ਨਿਕਲ ਆਈ, ਮੈਂ ਆਖਿਆ ਵੀ ਲਿਆਓ ਭਾਈ ਮੇਰੀ ਲਾਟਰੀ, ਮੈਨੂੰ 1.5 ਕਰੋੜ ਦੀ ਲਾਟਰੀ ਨਿਕਲੀ ਆ। ਕਹਿੰਦੇ ਭਾਈ ਵਿੱਚੋਂ 10 ਲੱਖ ਟੈਕਸ ਦਾ ਕੱਟਾਂਗੇ। ਮੈਂ ਫਿਰ ਆਪਦੇ ਵੱਲ ਦਿਖਾਤੀ, ਇੰਨਾ ਮੇਰਾ ਦਿਮਾਗ ਨਾ ਕੰਮ ਕੀਤਾ। ਮੈਂ ਆਖਿਆ ਮੇਰੀ ਗੱਲ ਸੁਣ ਲਓ, 10 ਲੱਖ ਰੁਪਈਆ ਨਹੀਂ ਕਟਾਉਂਦੀ ਟੈਕਸ ਦਾ, ਮੇਰਾ 100 ਰੁਪਈਆ ਮੋੜੋ। ਮੈਂ ਤਾਂ ਆਪਦਾ 100 ਰੁਪਈਆ ਮੁੜਵਾ ਕੇ।
ਉਹੀ ਭੂਆ, ਤੂੰ ਕਮਲੀ ਰਹਿ ਗਈ।
ਹੈਂ?